ਮਾਤਾ ਸਤਿ ਸ੍ਰੀ ਅਕਾਲ। ਹੋਰ ਮਾਤਾ ਠੀਕ ਹੋ? ਕੋਈ ਨਾ, ਡਾਕਟਰ ਕਹਿੰਦੇ ਠੀਕ ਹੋ ਜਾਣਾ ਵਾ। ਆ ਪੈਪ ਕੱਢ ਦੇਣੀ ਆ ਫਿਰ। ਅੱਛਾ ਹਾਂ, ਕੱਢ ਦੇਣੀ ਆ ਪੈਪ। ਤੇਰਾ ਭਰਾ ਲੈਣ ਆਇਆ ਤੈਨੂੰ, ਜਾਣਾ ਭਰਾ ਨਾਲ? ਹਾਂ ਠੀਕ ਆ, ਕੋਈ ਨਾ, ਭੇਜਦੇ ਆ ਤੈਨੂੰ, ਭੇਜਦੇ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਸੁਨੀਤਾ ਮਸੀਹ ਇੱਕ ਇੱਕ ਪੱਚੀ ਨੂੰ ਸਾਡੇ ਕੋਲੇ ਪਹੁੰਚੇ ਸੀਗੇ ਨਵੇਂ ਸਾਲ ਵਾਲੇ ਦਿਨ। ਮਾਤਾ ਜੀ ਨੂੰ ਜਿਹੜੇ ਘਰ ਚੋਂ ਲੈ ਕੇ ਆਏ ਸੀ, ਉਸ ਘਰ ਦੇ ਹਾਲਾਤ ਬਹੁਤ ਬੁਰੇ ਸੀ। ਘਰੇ ਕਾਰ ਸੀ, ਸਕੂਟਰ ਸੀ, ਮੋਟਰਸਾਈਕਲ ਸੀ, ਸਭ ਕੁਝ ਘਰੇ ਐਂ ਕਬਾੜ ਹੀ ਕਬਾੜ ਭਰਿਆ ਪਿਆ ਸੀ। ਪਰ ਜੇ ਉੱਥੇ ਹੈ ਨਹੀਂ ਸੀ ਤਾਂ ਕੋਈ ਸੁਨੀਤਾ ਮਸੀਹ ਦੇ ਨਾਲ ਖੜਨ ਵਾਲਾ ਕੋਈ ਪਰਿਵਾਰਕ ਮੈਂਬਰ, ਕੋਈ ਭੈਣ ਭਰਾ ਨਹੀਂ ਸੀ। ਮਾਤਾ ਇਕੱਲੀ ਹੋਈ ਉੱਥੇ ਨਰਕ ਵਰਗੇ ਹਾਲਾਤਾਂ 'ਚ ਜੀਵਨ ਕੱਟ ਰਹੀ ਸੀ। ਧੰਨਵਾਦ ਆ ਮਹੱਲੇ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ। ਤੇਜਿੰਦਰ ਸਿੰਘ ਹੋਣਾ ਵੱਲੋਂ ਇਹ ਉਪਰਾਲਾ ਕੀਤਾ ਗਿਆ। ਜਮਾਲਪੁਰ ਏਰੀਏ ਚੋਂ ਮਾਤਾ ਨੂੰ ਇੱਥੇ ਲੈ ਕੇ ਆਏ ਸਾਡੇ ਕੋਲੇ। ਮਾਤਾ ਜੀ ਦਾ ਟ੍ਰੀਟਮੈਂਟ ਸ਼ੁਰੂ ਹੋਇਆ, ਪਤਾ ਲੱਗਿਆ ਬ੍ਰੈਸਟ ਕੈਂਸਰ ਆ ਮਾਤਾ ਦੇ, ਸਾਰੇ ਅੰਦਰ ਚੈਸਟ ਦੇ ਵਿੱਚ ਜਿਹੜਾ ਕੈਂਸਰ ਆ ਉਹ ਫੈਲ ਚੁੱਕਿਆ ਵਾ ਤੇ ਉਹਦਾ ਹੁਣ ਟ੍ਰੀਟਮੈਂਟ ਚੱਲਦਾ ਮਾਤਾ ਜੀ ਦਾ। ਅੱਜ ਮਾਤਾ ਜੀ ਥੋੜ੍ਹੇ ਜ਼ਿਆਦਾ ਢਿੱਲੇ ਹੋ ਗਏ ਸੀਗੇ ਤਾਂ ਫਿਰ ਵੈਂਟੀਲੇਟਰ ਮਸ਼ੀਨ ਤੇ ਕਰਨਾ ਪਿਆ। ਡਾਕਟਰ ਸਾਹਿਬ, ਕਿਵੇਂ ਇਹਨਾਂ ਦੇ ਕੈਂਸਰ ਕੀ ਪੋਜੀਸ਼ਨ ਕੀ ਪੇਸ਼ੈਂਟ ਦੀ?
ਜਿਹੜਾ ਜਿਹੜਾ ਕੈਂਸਰ ਸੀ ਉਹ ਪੂਰੀ ਛਾਤੀ 'ਚ ਫੈਲਿਆ ਹੋਇਆ।
ਸਾਰੇ ਫੈਲ ਗਿਆ।
ਹਾਂ, ਅਤੇ ਉਹਦੇ ਕਾਰਨ ਕੀ ਹੈ, ਸਾਹ ਲੈਣ 'ਚ ਦਿੱਕਤ ਹੈ। ਰਾਤੀ ਮਾਤਾ ਦਾ ਜਿਹੜਾ ਕਾਰਬਨ ਡਾਈਆਕਸਾਈਡ ਆ ਬਾਹਰ ਨਹੀਂ ਜਾ ਰਿਹਾ ਸੀ, ਇਹਨੂੰ ਆਪਾਂ ਟਾਈਪ ਟੂ ਰੈਸਪੀਰੇਟਰੀ ਫੇਲੀਅਰ ਕਹਿੰਦੇ ਹਾਂ, ਉਹਦੇ ਵਿੱਚ ਚਲੀ ਗਈ ਸੀ ਮਾਤਾ, ਜਿਹਦੇ ਕਾਰਨ ਸਰੀਰ ਦੇ ਵਿੱਚ ਐਸੀਡੋਸਿਸ ਹੋ ਗਿਆ ਸੀਗਾ, ਮਤਲਬ ਬਲੱਡ ਦੇ ਵਿੱਚ ਪੀ ਐਚ ਜਿਹੜਾ ਸੀ ਗਿਰ ਗਿਆ ਸੀ, ਐਸੀਡੋਸਿਸ ਹੋ ਗਿਆ ਸੀ। ਉਹ ਠੀਕ ਕਰਨ ਲਈ ਡਾਕਟਰ ਸਚਿਨ ਨੇ ਸਵੇਰੇ ਸਵੇਰੇ ਅਰਲੀ ਮਾਰਨਿੰਗ ਆਪਾਂ ਮਾਤਾ ਨੂੰ ਇੰਟੂਬੇਟ ਕੀਤਾ। ਉਸ ਤੋਂ ਬਾਅਦ ਮਾਤਾ ਬੈਟਰ ਹੋ ਗਈ ਹੈ, ਹੋਸ਼ 'ਚ ਆ ਗਈ ਹੈ ਅਤੇ ਜਿਹੜਾ ਐਸਿਡ ਵੀ ਉਹ ਵੀ ਠੀਕ ਹੋ ਰਿਹਾ। ਪਲਾਨ ਇਹੀ ਹੈ ਕਿ ਫਟਾਫਟ ਠੀਕ ਕਰਕੇ ਆਪਾਂ ਨੂੰ ਮਾਤਾ ਨੂੰ ਪਾਈਪ ਬਾਹਰ ਕੱਢ ਦਈਏ, ਐਕਸਟੂਬੇਟ ਕਰ ਦਈਏ।
ਚਲੋ ਸ਼ੁਕਰੀਆ।
ਬਟ ਫਿਲਹਾਲ ਸੀਰੀਅਸ ਨੇ।
ਠੀਕ, ਕੈਂਸਰ ਸਾਰੇ ਫੈਲ ਚੁੱਕਿਆ ਅੰਦਰ।
ਹਾਂ, ਕੈਂਸਰ ਤਾਂ ਫੈਲ ਚੁੱਕਾ, ਸਟੇਜ ਫੋਰ ਕੈਂਸਰ ਹੈ,
ਤੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵਾ ਵੀ ਕੈਂਸਰ ਅੰਦਰ ਸਾਰੇ ਪੂਰੀ ਚੈਸਟ ਦੇ ਵਿੱਚ, ਸਾਰੇ ਲੰਗਸ ਦੇ ਵਿੱਚ ਫੈਲ ਚੁੱਕਿਆ ਵਾ, ਫੇਫੜਿਆਂ ਵਿੱਚ।
ਫੇਫੜਿਆਂ 'ਚ।
ਬਸ waheguru ਮਿਹਰ ਕਰਨ, ਮਾਤਾ ਜੀ ਇਸ ਸਿਚੁਏਸ਼ਨ ਚੋਂ ਬਾਹਰ ਆ ਜਾਣ। ਜਿੰਨਾ ਕੁ ਸਮਾਂ ਮਾਤਾ ਜੀ ਦਾ ਸਵਾਸਾਂ ਦੀ ਪੂੰਜੀ ਜਿੰਨੀ ਕੁ ਹੈ ਉਹ ਸੌਖਿਆਂ ਪੂਰੀ ਕਰ ਸਕਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।